ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਭਗਤ ਜੀ ਦੀ ਬਾਣੀ ਚੱਲ ਰਹੀ ਹੈ, ਜਿਹਦੇ ਕੱਲ੍ਹ ਅੱਠ ਸ਼ਬਦ ਪਾਤਸ਼ਾਹ ਜੀ ਦੇ ਭਗਤ ਜੀ ਦੇ ਸੰਪੂਰਨ ਹੋਏ ਸੀ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੁਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਰੇ ਬੌਰੇ ਤੁਹੈ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਹ ਸ਼ਬਦ ਦੀਆਂ ਪੰਕਤੀਆਂ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਅਤੇ ਭਗਤ ਜੀ ਜਿਸ ਤਰ੍ਹਾਂ ਪਹਿਲੇ ਸ਼ਬਦਾਂ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕੀਤੇ, ਜਿੱਥੇ ਜੋਗੀ ਦੇ ਨਾਲ ਭਗਤ ਜੀ ਦੀ ਚਰਚਾ ਹੋਈ ਅਤੇ ਕਾਜੀ ਦੇ ਨਾਲ ਚਰਚਾ ਹੋਈ, ਇੱਥੇ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਇਹ ਸੰਸਾਰ ਸੁਪਨੇ ਬਾਰੇ ਵਰਣਨ ਕਰਦੇ ਹੋਏ, ਉਦਾਹਰਨਾਂ ਲੈਂਦੇ ਹੋਏ ਸਾਨੂੰ ਉਪਦੇਸ਼ ਬਖਸ਼ਦੇ ਹਨ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੁਝੈ ਸਭ ਕੋਈ। ਤੇਲ ਜਲੀ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ ਰੇ ਬੌਰੇ, ਤੁਹੇ ਘਰੀ ਨਾ ਰਾਖੇ ਕੋਈ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ, ਹੇ ਪਾਗਲ ਮਨੁੱਖ, ਬੌਰੇ ਮਨੁੱਖ। ਬੌਰੇ ਤੋਂ ਭਾਵ ਹੁੰਦਾ ਪਾਗਲ।
ਕਹਿੰਦੇ ਜਿਹੜੇ ਸੰਸਾਰ ਦੇ ਵਾਸਤੇ, ਜਿਹੜੇ ਜੀਵਾਂ ਦੇ ਵਾਸਤੇ ਮੋਹ ਵਿੱਚ ਫਸਿਆ ਹੋਇਆ ਤੂੰ ਆਪਣੀ ਜ਼ਿੰਦਗੀ ਦੇ ਸਾਹ ਸਵਾਸ ਲਗਾ ਰਿਹਾ ਹੈ। ਭਗਤ ਜੀ ਕਹਿੰਦੇ ਇੱਥੇ ਸੰਸਾਰ ਦੇ ਵਿੱਚੋਂ, ਸ੍ਰਿਸ਼ਟੀ ਦੇ ਵਿੱਚੋਂ, ਦੁਨੀਆ ਦੇ ਵਿੱਚੋਂ ਤੇਰੀ ਆਤਮਾ ਦੇ ਨਾਲ ਕੋਈ ਵੀ ਨਿਭਣ ਵਾਲਾ ਨਹੀਂ ਹੈ। ਇਸ ਕਰਕੇ ਭਗਤ ਜੀ ਕਹਿੰਦੇ ਰੇ ਬੌਰੇ ਤੂੰ ਹੈ ਘਰੀ ਨਾ ਰਾਖੇ ਕੋਈ, ਜਿਸ ਘਰ ਵਾਸਤੇ ਸੂ ਜ਼ਿੰਦਗੀ ਲਾਤੀ। ਭਗਤ ਜੀ ਕਹਿੰਦੇ ਜਦੋਂ ਤੇਰੀ ਸਵਾਸ ਪੂਰੇ ਹੋਣੇ ਹਨ, ਇਹ ਸਰੀਰ ਵਿੱਚੋਂ ਜਾਨ ਨਿਕਲਣੀ, ਆਤਮਾ ਨੇ ਉਡਾਰੀ ਮਾਰਨੀ ਹੈ, ਉਸ ਵੇਲੇ ਇਸ ਘਰ ਦੇ ਵਿੱਚ ਤੈਨੂੰ ਕੁਝ ਸਮਾਂ ਵੀ ਰਹਿਣ ਨਹੀਂ ਦਿੱਤਾ ਜਾਣਾ। ਇਸ ਕਰਕੇ ਤੂੰ ਪ੍ਰਮਾਤਮਾ ਦੇ ਰਮੇ ਹੋਏ RAM ਦੇ ਨਾਮ ਨੂੰ ਜਪਣਾ ਕਰ। ਉਹੀ ਹੈ ਤੇਰੀ ਆਤਮਾ ਦੇ ਨਾਲ ਸਾਥ ਜਾਣ ਵਾਲਾ ਪ੍ਰਭੂ ਦਾ ਨਾਮ ਸਿਮਰਨ, ਉਹਦੀ ਬੰਦਗੀ, ਉਹਦਾ ਭਜਨ ਜਿਹੜਾ ਕਿ ਆਤਮਾ ਦੇ ਨਾਲ ਨਿਭਦਾ। ਭਗਤ ਜੀ ਬਚਨ ਕਰਦਿਆਂ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੇ ਸਭ ਕੋਈ। ਭਗਤ ਜੀ ਕਹਿੰਦੇ ਇਸ ਤਰ੍ਹਾਂ ਸੰਸਾਰ, ਇਹ ਸਰੀਰ ਜਿਵੇਂ ਇੱਕ ਸੰਸਾਰੀ ਚਿਰਾਗ, ਇੱਕ ਸੰਸਾਰੀ ਦੀਪਕ ਜਿਹੜਾ, ਜਿੰਨਾ ਦੇ ਵਿੱਚ ਜਿੰਨੇ ਜਿੰਨਾ ਕੁ ਉਹਦੇ ਵਿੱਚ ਤੇਲ ਹੁੰਦਾ ਓਨਾ ਚਿਰ ਹੀ ਉਹਦੀ ਬੱਤੀ ਚੱਲਦੀ ਹੈ। ਜਿੰਨਾ ਚਿਰ ਤੇਲ ਹੈ ਓਨਾ ਚਿਰ ਹੀ ਉਹ ਜਗ ਸਕਦਾ ਹੈ। ਜਦੋਂ ਉਹਦੇ ਵਿੱਚ ਸਹਿਜੇ ਸਹਿਜੇ ਉਹ ਤੇਲ ਖਤਮ ਹੁੰਦਾ ਜਾਂਦਾ, ਬੱਤੀ ਜਗਦੀ ਹੈ ਤੇ ਇੱਕ ਦਿਨ ਉਹ ਬੁਝ ਹੀ ਜਾਂਦਾ ਹੈ। ਸਮਾਂ ਪਾ ਕੇ ਉਹ ਤੇਲ ਖਤਮ ਹੋਈ ਜਾਂਦਾ ਤੇ ਉਹ ਬੱਤੀ ਠੰਡੀ ਹੋ ਜਾਂਦੀ ਹੈ, ਬੁਝ ਜਾਂਦੀ ਹੈ। ਇਸੇ ਤਰ੍ਹਾਂ ਹੀ ਮਾਲਕ ਮਾਲ ਭਗਤ ਜੀ ਕਹਿੰਦੇ ਤੇਰਾ ਸਰੀਰ ਜਿਹੜਾ ਵੀ ਇੱਕ ਚਿਰਾਗ ਦੀ ਤਰ੍ਹਾਂ, ਦੀਪਕ ਦੀ ਤਰ੍ਹਾਂ ਜਗ ਰਿਹਾ ਹੈ, ਇਹਦੇ ਵਿੱਚੋਂ ਵੀ ਸਮੇਂ ਦੇ ਨਾਲ ਸਵਾਸਾਂ ਰੂਪੀ ਤੇਲ ਨੇ ਖਤਮ ਹੋ ਜਾਣਾ। ਇਹਦੀ ਵੀ ਲਾਈਟ ਜਿਹੜੀ ਹੈ ਨਾ, ਅੱਖਾਂ ਦੇ ਨਾਲ ਦੇਖਦੇ ਹਾਂ, ਦੇਖੋ ਸਭ ਕੁਛ ਤੱਕਦੇ ਹਾਂ ਸੰਸਾਰ ਵਿੱਚ, ਕੰਨਾਂ ਨਾਲ ਸੁਣਦੇ ਹਾਂ ਤੇ ਅੱਖਾਂ ਨਾਲ ਤੱਕਦੇ ਹਾਂ, ਸਰੀਰ ਸਾਡਾ ਚੱਲਦਾ ਫਿਰਦਾ। ਭਗਤ ਜੀ ਕਹਿੰਦੇ ਵੀ ਦੀਪਕ ਦੀ ਤਰ੍ਹਾਂ ਬੁਝ ਜਾਵੇਗਾ। ਇਹਦੇ ਵਿੱਚੋਂ ਵੀ ਜਦੋਂ ਸਵਾਸਾਂ ਰੂਪੀ ਤੇਲ ਖਤਮ ਹੋ ਗਿਆ ਤੇ ਇਹਨੇ ਬੁਝ ਜਾਣਾ, ਫਿਰ ਕੁਝ ਵੀ ਨਜ਼ਰ ਨਹੀਂ ਆਉਣਾ। ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਜਿਵੇਂ ਇੱਕ ਘਰ ਦੇ ਵਿੱਚ, ਇੱਕ ਕਮਰੇ ਵਿੱਚ ਭਗਤ ਜੀ ਕਹਿੰਦੇ ਦੀਪਕ ਜਿੰਨਾ ਚਿਰ ਜਗਦਾ ਓਨਾ ਚਿਰ ਹੀ ਚਾਨਣ ਰਹਿੰਦਾ, ਤੇ ਜਦੋਂ ਦੀਪਕ ਦੇ ਵਿੱਚ ਤੇਲ ਖਤਮ ਹੋ ਗਿਆ, ਉਹਦੀ ਬੱਤੀ ਨੇ ਬੁਝ ਜਾਣਾ। ਭਗਤ ਜੀ ਕਹਿੰਦੇ ਮੰਦਰ ਸੁੰਨਾ ਹੋ ਜਾਂਦਾ, ਉਹ ਘਰ ਸੁੰਨਾ ਹੋ ਜਾਂਦਾ, ਉਹਦੇ ਵਿੱਚ ਲਾਈਟ ਬੁਝਣ ਨਾਲ ਹਨੇਰਾ ਹੀ ਹਨੇਰਾ ਛਾ ਜਾਂਦਾ।
ਕੁਝ ਵੀ ਨਜ਼ਰ ਨਹੀਂ ਆਉਂਦਾ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਸੇਰੇ ਸਰੀਰ ਵਿੱਚੋਂ ਜਦੋਂ ਸਵਾਸਾਂ ਰੂਪੀ ਤੇਲ ਖਤਮ ਹੋ ਗਿਆ, ਇਸ ਮੰਦਰ ਨੇ ਵੀ ਬੁੱਝ ਜਾਣਾ, ਇਸ ਵਿੱਚ ਵੀ ਸੁੰਨਾਪਣ ਆ ਜਾਣਾ। ਜਿੱਧਰ ਮਰਜ਼ੀ ਕੋਈ ਰੱਖੇ ਸੁੱਟੇ, ਜੋ ਮਰਜ਼ੀ ਕਰੀ ਜਾਵੇ, ਫਿਰ ਇਹਨੂੰ ਕੋਈ ਫਰਕ ਨਹੀਂ ਹੈ। ਇਹ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ, ਰੇ ਬਉਰੇ ਤੂੰ ਐ ਘਰੀ ਨਾ ਰਾਖੈ, ਘਰੀ ਨਾ ਰਾਖੈ ਕੋਈ। ਭਗਤ ਜੀ ਕਹਿੰਦੇ ਵੀ ਬੌਰੇ ਮਨੁੱਖ, ਤੂੰ ਝੱਲਾ ਹੈ, ਬੌਰਾ ਹੈ, ਜਿਸ ਘਰ ਵਾਸਤੇ, ਜਿਸ ਦੁਨੀਆ ਵਾਸਤੇ ਤੂੰ ਜ਼ਿੰਦਗੀ ਦੇ ਸਾਹ ਲਾਈ ਜਾਂਦਾ ਹੈ, ਉਸ ਘਰ ਵਿੱਚ ਘੜੀ ਵੀ ਤੇਰਾ ਰਹਿਣ ਨਹੀਂ ਹੈ। ਜਿੰਨਾ ਚਿਰ ਤੇਰਾ ਸਰੀਰ ਹੈ ਉਨਾ ਚਿਰ ਤੈਨੂੰ ਰੱਖਿਆ ਜਾਣਾ, ਉਸ ਤੋਂ ਬਾਅਦ ਕੱਢ ਦਿੱਤਾ ਜਾਣਾ। ਕਹਿੰਦੇ ਇੱਥੇ ਰਹਿ ਨਹੀਂ ਸਕਦਾ ਤੂੰ, ਜਦੋਂ ਤੇਰੀ ਜਾਨ ਨਿਕਲ ਗਈ, ਸਾਹ ਨਿਕਲ ਗਏ, ਆਤਮਾ ਪਖੇਰੂ ਹੰਸ ਉੱਠ ਗਿਆ, ਤੇ ਕਹਿੰਦੇ ਫਿਰ ਤੈਨੂੰ ਕੱਢ ਦਿੱਤਾ ਜਾਣਾ। ਤੇ ਬਚਨ ਕਰਦੇ ਨੇ ਭਗਤ ਜੀ, ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਨੇ, ਕਾਕੀ ਮਾਤ ਪਿਤਾ ਕੋ ਕਾਕੋ ਕਵਨ ਪੁਰਖ ਕੀ ਜੋਈ। ਭਗਤ ਜੀ ਰਿਸ਼ਤੇ ਗਿਣਾਉਂਦੇ ਹਨ, ਕਹਿੰਦੇ ਸੰਸਾਰ ਦੇ ਜਿੰਨੇ ਰਿਸ਼ਤੇ ਹਨ, ਤੇਰੀ ਮਾਂ ਹੈ, ਤੇਰਾ ਪਿਤਾ ਹੈ, ਤੇਰੀ ਘਰ ਵਾਲੀ ਹੈ, ਪਤਨੀ ਤੇਰੀ। ਭਗਤ ਜੀ ਕਹਿੰਦੇ ਕਵਨ ਪੁਰਖ ਕੀ ਜੋਈ, ਦੱਸ ਇਹਦੇ ਵਿੱਚੋਂ ਕਿਹੜਾ ਜੀ ਤੇਰੇ ਨਾਲ ਜਾਣਾ। ਭਗਤ ਜੀ ਕਬੀਰ ਸਾਹਿਬ ਜੀ ਕਹਿੰਦੇ, ਹੇ ਮਨੁੱਖ, ਇਸ ਸੰਸਾਰੀ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਤੇਰੀ ਆਤਮਾ ਦੇ ਨਾਲ ਨਹੀਂ ਨਿਭ ਸਕਦਾ। ਇਹ ਸੰਸਾਰ ਦੇ ਕਰਮ ਰਿਸ਼ਤੇ ਹਨ। ਭਗਤ ਜੀ ਦੇ ਸਤਿਗੁਰ ਦੇ ਬਾਣੀ ਵਿੱਚ ਅਨੇਕਾਂ ਹੀ ਬੋਲ ਹਨ, ਸ਼ਬਦ ਹਨ। ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ, ਕਹੋ ਕਹੋ ਹੈ ਕਾਕਾ। ਉੱਥੇ ਵੀ ਭਗਤ ਜੀ ਗਿਣਾਉਂਦੇ ਹਨ, ਕਹਿੰਦੇ ਜਿਹੜੇ ਦਿਨ ਦਾ ਡਰ ਸੀ ਨਾ ਕਿ ਮੌਤ ਨਾ ਆ ਜਾਵੇ, ਭੱਜਦੇ ਸੀ ਮੌਤ ਤੋਂ, ਤੇ ਭਗਤ ਜੀ ਉੱਥੇ ਕਹਿੰਦੇ ਕਿ ਉਹ ਦਿਨ ਆ ਗਿਆ, ਉਹ ਆ ਖੜਿਆ। ਤੇ ਭਗਤ ਜੀ ਕਹਿੰਦੇ ਹੁਣ ਕਿਹੜਾ ਰਿਸ਼ਤਾ ਕੰਮ ਆਉਣਾ, ਨਾ ਕਾਕੀ ਮਾਤ ਪਿਤਾ ਕੋ ਕਾਕੋ ਕਵਨ ਪੁਰਖ ਕੀ ਜੋਈ। ਤੇ ਉੱਥੇ ਵੀ ਭਗਤ ਜੀ ਕਹਿੰਦੇ ਇਹ ਸੰਸਾਰੀ ਰਿਸ਼ਤੇ ਕੋਈ ਕੰਮ ਨਹੀਂ ਆਉਣੇ। ਕਹਿੰਦੇ ਇੱਕੋ ਹੀ ਹੈ ਪ੍ਰਭੂ ਦਾ ਨਾਮ ਜਿਹੜਾ ਤੇਰੀ ਆਤਮਾ ਦੇ ਨਾਲ ਜਾ ਸਕਦਾ ਹੈ, ਸੰਸਾਰ ਵਿੱਚੋਂ ਕੋਈ ਵੀ ਵਸਤੂ ਤੇਰੇ ਨਾਲ ਨਹੀਂ ਜਾ ਸਕਦੀ। ਕਾਕੀ ਮਾਤ ਪਿਤਾ ਕੋ ਕਾਕੋ ਕਵਨ ਪੁਰਖ ਕੀ ਜੋਈ। ਭਗਤ ਜੀ ਕਹਿੰਦੇ ਸੰਸਾਰ ਦੇ ਵਿੱਚ ਹੀ ਸਾਰਾ ਕੁਝ ਜਿਹੜਾ ਮੋਹ ਮਮਤਾ ਖਤਮ ਹੋ ਜਾਣੀ ਹੈ। ਘਟ ਫੁੱਟੇ ਕੋਈ ਬਾਤ ਨਾ ਪੁੱਛੇ, ਕਾਢੋ ਕਾਢੋ ਹੋਈ। ਭਗਤ ਜੀ ਕਹਿੰਦੇ ਜਦੋਂ ਸਰੀਰ ਰੂਪੀ ਘਟ ਨੇ ਫੁੱਟਣਾ ਹੈ ਨਾ, ਇਸ ਸਰੀਰ ਰੂਪੀ ਘੜੇ ਨੇ, ਫਿਰ ਦੁਨੀਆ ਨੇ ਕਹਿਣ ਲੱਗ ਜਾਣਾ ਕਿ ਇਹਨੂੰ ਕੱਢ ਲਓ, ਛੇਤੀ ਕਰੋ, ਦੇਰ ਨਾ ਲਾਓ, ਕਿਤੇ ਲੇਟ ਨਾ ਹੋ ਜਾਈਏ। ਐਵੇਂ ਹੁੰਦਾ ਨਾ, ਆਪਾਂ ਐਵੇਂ ਹੀ ਕਹਿੰਦੇ ਹਾਂ ਸਾਰੇ। ਜਦੋਂ ਵੀ ਸਰੀਰ ਮ੍ਰਿਤੂ ਹੁੰਦਾ ਕਿਸੇ ਘਰ ਦੇ ਵਿੱਚ, ਤੇ ਅਸੀਂ ਦੋ ਚਾਰ ਘੰਟੇ ਵਿੱਚ ਹੀ ਕਾਹਲੇ ਪੈ ਜਾਂਦੇ ਆਪਾਂ, ਯਾਰ ਦਿਨ ਨਾ ਡੁੱਬ ਜਾਵੇ, ਕਿਤੇ ਰਾਤ ਨਾ ਰੱਖਣਾ ਪੈ ਜੇ, ਫਿਰ ਰਾਤ ਬਹਿਣਾ ਪੈਣਾ ਸਾਰੀ। ਸੂਰਜ ਰਹਿੰਦੇ ਰਹਿੰਦੇ ਦਵਾ ਦਵ ਕੱਢ ਲਈਏ, ਕੋਈ ਇੰਤਜ਼ਾਰ ਕਰਦੇ ਹਾਂ ਆਪਾਂ ਕਿਸੇ ਦਾ, ਫਿਰ ਵੀ ਉੱਥੇ ਕਾਹਲੀ ਪੈਂਦੀ ਕਿ ਛੇਤੀ ਉਹ ਜੀ ਆਏ ਤੇ ਫਟਾਫਟ ਇਸ਼ਨਾਨ ਕਰਾ ਕੇ ਸਰੀਰ ਨੂੰ ਕੱਢੀਏ।
ਭਗਤ ਜੀ ਕਹਿੰਦੇ ਫਿਰ ਤੇਰਾ ਨਹੀਂ ਰਹਿਣਾ ਹੋਣਾ, ਕਿਉਂਕਿ ਜਿੰਨਾ ਚਿਰ ਸਾਹ ਹਨ ਉਨਾ ਚਿਰ ਤੂੰ ਆਦਮੀ ਹੈ, ਤੂੰ ਮਨੁੱਖ ਹੈ, ਉਸ ਤੋਂ ਬਾਅਦ ਤਾਂ ਸਵਾਹ ਹੈ, ਮਿੱਟੀ ਦੀ ਢੇਰੀ ਹੈ। ਤੇ ਭਗਤ ਜੀ ਕਹਿੰਦੇ ਜਿਵੇਂ ਕੱਚਾ ਘੜਾ, ਉੱਥੇ ਉਦਾਹਰਨ ਲੈਂਦੇ ਹਨ ਭਗਤ ਕਬੀਰ ਸਾਹਿਬ ਜੀ, ਕਹਿੰਦੇ ਜਿਵੇਂ ਇੱਕ ਕੱਚਾ ਘੜਾ ਹੈ ਨਾ ਜਿਹੜਾ, ਓਨਾ ਚਿਰ ਹੀ ਘਰ ਵਿੱਚ ਸੋਭਦਾ ਜਿੰਨਾ ਚਿਰ ਉੱਥੇ ਜਲ ਹੈ। ਆਪਾਂ ਰੱਖਦੇ ਨਾ ਘਰਾਂ 'ਚ ਹੁਣ ਘੜੇ, ਪਹਿਲੋਂ ਘੜੇ ਸੀ, ਹੁਣ ਫਰਿੱਜ ਹੈ, ਹੁਣ ਵੀ ਆਪਾਂ ਘੜੇ ਰੱਖਣੇ ਸ਼ੁਰੂ ਕਰਤੇ ਹਨ ਫਿਰ। ਤੇ ਪਿਆਰਿਓ ਓਨਾ ਚਿਰ ਹੀ ਉਹ ਚੰਗਾ ਲੱਗਦਾ ਜਿੰਨਾ ਚਿਰ ਠੰਡਾ ਜਲ ਛਕੀਦਾ। ਜਿੱਦਣ ਉਹਦੇ 'ਚ ਤਰੇੜ ਪੈ ਜਾਂਦੀ ਹੈ ਫਿਰ ਜਲ ਨਹੀਂ ਟਿਕਦਾ, ਫਿਰ ਜਲ ਚੋ ਜਾਂਦਾ ਉਹਦੇ ਚੋਂ, ਉਹੀ ਚੁੱਕ ਕੇ ਉਹ ਮਾਰੀਦਾ ਰੂੜੀ ਦੇ ਉੱਤੇ, ਕੰਨ ਕੂੜੇ ਵਾਲੇ ਢੇਰ 'ਤੇ ਆਪਾਂ ਜਾ ਸੁੱਟਦੇ ਹਾਂ ਉਹਨੂੰ। ਇਸੇ ਤਰ੍ਹਾਂ ਹੀ ਇਹ ਕੱਚਾ ਸਰੀਰ ਹੈ ਪਿਆਰਿਓ, ਜਦੋਂ ਇਹਦੇ ਵਿੱਚੋਂ ਸਵਾਸਾਂ ਰੂਪੀ ਜਲ ਸਿੰਚਿਆ ਗਿਆ, ਖਤਮ ਹੋ ਗਿਆ, ਤੇ ਪਿਆਰਿਓ ਫਿਰ ਇਹਨੂੰ ਵੀ ਰੱਖਿਆ ਨਹੀਂ ਜਾਂਦਾ। ਓਨਾ ਚਿਰ ਹੀ ਆਓ ਭਗਤ ਹੈ ਸਰੀਰ ਕਰਕੇ ਜਿੰਨਾ ਚਿਰ ਇਹਦੇ 'ਚ ਸਾਹ ਹਨ। ਆਪਾਂ ਪਿਆਰ ਪ੍ਰੇਮ ਇੱਕ ਦੂਜੇ ਨਾਲ ਮੋਹ ਕਰਦੇ ਹਾਂ, ਉਦੋਂ ਸਾਰਾ ਮੋਹ ਟੁੱਟ ਜਾਂਦਾ। ਮਹਾਰਾਜ ਜੀ ਦੇਖੋ ਭਗਤ ਜੀ ਅੱਗੇ ਬਿਆਨ ਕਰਦੇ ਹਨ ਕਬੀਰ ਸਾਹਿਬ ਜੀ, ਦਿਉਰੀ ਬੈਠੀ ਮਾਤਾ ਰੋਵੈ ਖਟੀਆ ਲੈ ਗਏ ਭਾਈ। ਭਗਤ ਜੀ ਕਹਿੰਦੇ ਫਿਰ ਮਾਤਾ ਵੀ ਰੋਂਦੀ ਹੈ ਦਲੀਚ 'ਚ ਬਹਿ ਕੇ, ਦਿਉਰੀ ਤੇ ਦਲੀਚ 'ਚ। ਚਾਰ ਭਾਈ ਖਟੀਆ ਕਹਿੰਦੇ ਹਨ ਚਾਰ ਪਾਈ ਨੂੰ ਜਿਹੜੀ ਚੁੱਕ ਕੇ ਲਿਜਾਂਦੇ ਹਾਂ ਅਸੀਂ, ਜਿਹਦੇ ਤੇ ਮਨੁੱਖ ਦੀ ਦੇਹ ਨੂੰ ਪਾਇਆ ਜਾਂਦਾ। ਭਗਤ ਜੀ ਕਹਿੰਦੇ ਉਹ ਖੱਟੀਆਂ ਨੂੰ ਚਾਰ ਭਾਈ ਰਿਸ਼ਤੇਦਾਰ ਚੁੱਕ ਕੇ ਲੈ ਜਾਂਦੇ ਹਨ ਸਿਵਿਆਂ ਦੇ ਵਿੱਚ, ਤੇ ਮਾਤਾ ਜਿਹੜੀ ਉਹ ਰੋਂਦੀ ਰਹਿ ਜਾਂਦੀ ਹੈ, ਕਰਲਾਂਦੀ ਰਹਿ ਜਾਂਦੀ ਹੈ ਪਿਆਰਿਓ, ਪਰ ਅਸੀਂ ਨਾਲ ਨਹੀਂ ਨਿਭ ਸਕਦੇ, ਜਿੰਨਾ ਮਰਜ਼ੀ ਛੜੀਆਂ ਮਾਰੀਏ ਰੋਈਏ, ਕਿਤੇ ਆਤਮਾ ਨਾਲ ਥੋੜ੍ਹਾ ਨਿਭ ਸਕਦੇ ਹਾਂ। ਸਰੀਰ ਨਾਲ ਮੋਹ ਸੀ, ਸਰੀਰ ਚੋਂ ਜਾਨ ਨਿਕਲ ਗਈ, ਜਿੰਨਾ ਚਿਰ ਦਿਖਦਾ ਓਨਾ ਚਿਰ ਮੋਹ ਜਾਗਣਾ ਹੀ ਜਾਗਣਾ, ਕਿਉਂਕਿ ਬਚਪਨ ਤੋਂ ਜੰਮਣ ਤੋਂ ਲੈ ਕੇ ਮਰਨ ਤੱਕ ਮੋਹ ਖਿੱਲਰਦਾ ਹੈ। ਇਹੀ ਮੋਹ ਮਮਤਾ ਜਿਹਨੂੰ ਤੀਜੇ ਪਾਤਸ਼ਾਹ ਜੀ ਕਹਿੰਦੇ ਨੇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜੱਗ ਖਾਇਆ। ਉੱਥੇ ਤੀਜੇ ਪਾਤਸ਼ਾਹ ਜੀ ਇਸ ਮੋਹ ਦੇ ਜ਼ਿਕਰ ਕਰਦੇ ਹਨ, ਕਹਿੰਦੇ ਮਾਇਆ ਮਮਤਾ ਹੈ ਜਿਹਨੇ ਸਾਰੇ ਜਗਤ ਨੂੰ ਦੰਦਾਂ ਤੋਂ ਬਿਨਾਂ ਖਾਧਾ ਹੈ, ਤੇ ਜਦੋਂ ਮਰਦਾ ਮਨੁੱਖ ਇਹ ਮਮਤਾ ਉੱਡ ਜਾਂਦੀ ਹੈ, ਸਹਿਜੇ ਸਹਿਜੇ ਖਤਮ ਹੋ ਜਾਂਦੀ ਹੈ। ਇਹੀ ਜੰਜਾਲ ਹੈ ਸੰਸਾਰ ਦਾ ਪਿਆਰਿਓ, ਇਹਦੇ ਵਿੱਚ ਹੀ ਅਸੀਂ ਫਸੇ ਰਹਿੰਦੇ ਹਾਂ, ਇਹਦੇ ਚੋਂ ਉੱਭਰ ਨਹੀਂ ਸਕਦੇ, ਨਿਕਲ ਨਹੀਂ ਸਕਦੇ। ਮੋਹ ਮਮਤਾ ਦੇ ਵਿੱਚ ਹੀ ਫਸੇ ਅਸੀਂ ਕਰਮ ਕਮਾਉਂਦੇ ਹਾਂ ਜ਼ਿੰਦਗੀ ਦੇ ਵਿੱਚ। ਬਸ ਇੱਕੋ ਹੀ ਹੈ ਕਿ ਗੁਰੂ ਦਾ ਜੇ ਸਾਥ ਹੈ, ਸਾਡੇ ਕੋਲ ਸੰਗ ਹੈ, ਬਾਣੀ ਦਾ ਆਸਰਾ, ਫਿਰ ਇਹ ਮੋਹ ਮਮਤਾ ਚੋਂ ਮਨੁੱਖ ਬਾਹਰ ਆ ਸਕਦਾ। ਕੋਈ ਦੂਜਾ ਦਰਵਾਜ਼ਾ ਹੀ ਨਹੀਂ, ਰਸਤਾ ਹੀ ਨਹੀਂ ਜਿੱਥੋਂ ਬਾਹਰ ਨਿਕਲ ਸਕੀਏ। ਭਗਤ ਜੀ ਕਹਿੰਦੇ ਦਿਉਰੀ ਬੈਠੀ ਮਾਤਾ ਰੋਵੇ, ਖਟੀਆ ਲੈ ਗਏ ਭਾਈ, ਚੁੱਕ ਕੇ ਚਾਰ ਭਾਈ ਲੈ ਜਾਂਦੇ ਹਨ। ਭਗਤ ਜੀ ਕਹਿੰਦੇ ਲੱਟ ਛਟਕਾਏ ਤਿਰੀਆ ਰੋਵੇ, ਹੰਸ ਅਕੇਲਾ ਜਾਈ। ਉੱਥੇ ਮਾਤਾ ਰੋਂਦੀ, ਉੱਥੇ ਘਰ ਵਾਲੀ ਵੀ ਤਿਰੀਆ ਜਿਹੜੀ ਉਹ ਵੀ ਵੈਣ ਪਾਉਂਦੀ ਹੈ, ਉਹ ਵੀ ਰੋਂਦੀ ਹੈ ਉੱਚੀ ਉੱਚੀ ਪੱਟਾਂ ਤੇ ਹੱਥ ਮਾਰ ਕੇ। ਭਗਤ ਜੀ ਕਹਿੰਦੇ ਉਹ ਵੀ ਕਹਿੰਦੀ ਹੈ ਕਿ ਤੂੰ ਕੱਲਿਆਂ ਕਿਉਂ ਚਲਾ ਗਿਆ, ਮੈਨੂੰ ਵੀ ਨਾਲ ਲੈ ਜਾਂਦਾ।
ਕਹਿੰਦੇ ਆ ਨਾ ਆਪਾਂ ਸਾਰੇ, ਘਰ ਵਾਲੀ ਕਹਿੰਦੀ ਹੈ, ਬੱਚੇ ਕਹਿੰਦੇ ਹਨ, ਮਾਂ ਪਿਓ ਕਹਿੰਦਾ, ਪਰ ਨਾਲ ਨਹੀਂ ਅਸੀਂ ਜਾ ਸਕਦੇ। ਇਹ ਕਹਿਣ ਦੀਆਂ ਗੱਲਾਂ ਸੰਸਾਰੀ ਬਾਤਾਂ ਹਨ। ਭਗਤ ਜੀ ਕਹਿੰਦੇ ਪਰ ਨਾਲ ਨਹੀਂ ਅਸੀਂ ਤੁਰ ਸਕਦੇ, ਸਾਡਾ ਮੋਹ ਹੁੰਦਾ, ਇਸ ਕਰਕੇ ਵਿਛੋੜਾ ਪੈਣ ਤੇ ਬੜਾ ਵੱਡਾ ਦੁੱਖ ਲੱਗਦਾ, ਇਸ ਕਰਕੇ ਸਾਡੇ ਤੋਂ ਸਹਿਣ ਨਹੀਂ ਪਿਆਰੇ ਹੁੰਦਾ ਤੇ ਅਸੀਂ ਰੋਂਦੇ ਹਾਂ, ਕਿਉਂਕਿ ਕੰਮਕਾਰਾਂ ਤੋਂ ਬੰਦਾ ਟੁੱਟ ਜਾਂਦਾ ਹੈ ਤੇ ਸਾਨੂੰ ਬੜਾ ਮਹਿਸੂਸ ਹੁੰਦਾ। ਤੇ ਭਗਤ ਜੀ ਕਹਿੰਦੇ ਲੱਤ ਛਟਕਾਏ, ਲੱਤਾਂ ਮਾਰ ਮਾਰ ਕੇ, ਬਾਹਾਂ ਮਾਰ ਮਾਰ ਕੇ ਅਸੀਂ ਰੋਂਦੇ ਹਾਂ ਹੰਸ। ਭਗਤ ਜੀ ਕਹਿੰਦੇ ਆਤਮਾ ਰੂਪੀ ਹੰਸ ਨੂੰ ਤਾਂ ਇਕੱਲੇ ਹੀ ਜਾਣਾ ਪੈਣਾ ਨਾ, ਉੱਥੇ ਸਾਡੀ ਆਤਮਾ ਦੂਜੀ ਆਤਮਾ ਦਾ ਸਾਥ ਨਹੀਂ ਦੇ ਸਕਦੀ। ਸਰੀਰ ਕਰਿਸ਼ਤੇ ਸਰੀਰ ਤੱਕ ਹੀ ਸਹਿਮਤ ਹਨ ਪਿਆਰਿਓ। ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੈ ਤਾਈ। ਅਖੀਰਲੀਆਂ ਤੁਕਾਂ ਵਿੱਚ ਪਿਆਰਿਓ ਭਗਤ ਜੀ ਜਵਾਬ ਦਿੰਦੇ ਹਨ, ਕਹਿੰਦੇ ਭਾਈ ਇਹ ਸਾਧ ਸੰਗਤ ਜੀਓ, ਸਤਪੁਰਸ਼ੋ ਸੁਣਨਾ ਕਰੋ, ਇਹ ਭਵ ਸਾਗਰ ਜਿਹੜਾ ਅਗਨ ਦਾ ਸਾਗਰ ਹੈ। ਭਗਤ ਜੀ ਕਹਿੰਦੇ ਸੰਸਾਰ ਰੂਪੀ ਅਗਨ ਦੇ ਸਾਗਰ ਵਿੱਚੋਂ ਨਾਮ ਜਪਣ ਤੋਂ ਬਿਨਾਂ, ਪਿਆਰੇ ਉਹਦੀ ਬੰਦਗੀ ਕਰਨ ਤੋਂ ਬਿਨਾਂ ਨਹੀਂ ਅਸੀਂ ਤਰ ਸਕਦੇ। ਕਹਿੰਦੇ ਇੱਥੋਂ ਪ੍ਰਭੂ ਦਾ ਸਾਥ ਚਾਹੀਦਾ, ਉਹਦੀ ਬੰਦਗੀ, ਉਹਦਾ ਭਜਨ ਜਿਹੜਾ ਉਹ ਹੀ ਸਾਨੂੰ ਇਸ ਅੱਗ ਦੇ ਸਾਗਰ ਤੋਂ ਪਾਰ ਕਰ ਸਕਦਾ। ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੈ ਤਾਈ। ਕਹਿੰਦੇ ਇਸ ਤੋਂ ਜੇ ਤਰਨਾ ਹੈ ਭਾਈ ਤਾਂ ਪ੍ਰਭੂ ਦੀ ਬੰਦਗੀ ਕਰ ਲਈ, ਉਹਦਾ ਭਜਨ ਕਰ ਲਈਏ, ਉਹਦਾ ਸੰਗ ਕਰ ਲਈਏ, ਜਿਹਦੇ ਨਾਲ ਹੀ ਅਸੀਂ ਤਰ ਸਕਦੇ ਹਾਂ। ਨਹੀਂ ਤੇ ਭਗਤ ਜੀ ਅਖੀਰਲੀ ਤੁਕ ਦਰਸਾਉਂਦਿਆਂ ਨੇ, ਇਸ ਬੰਦੇ ਸਿਰ ਜੁਨਮ ਹੋਤ ਹੈ ਜਮ ਨਹੀਂ ਹਟੇ ਗੁਸਾਈ। ਭਗਤ ਜੀ ਕਹਿੰਦੇ ਨਹੀਂ ਤਾਂ ਜੁਨਮਾਂ ਦੀ ਪੰਡ ਜਿਹੜੀ ਹੈ ਨਾ ਉਹ ਸਿਰ ਤੇ ਲੈਣੀ ਅਸੀਂ। ਕਹਿੰਦੇ ਨਹੀਂ ਤਾਂ ਜਿਹੜਾ ਪਹਿਲੋਂ ਪਾਪ ਕਮਾਇਆ, ਕਰਮ ਕਮਾਇਆ ਨੂੰ ਉਹਦੀ ਪੰਡ ਸਿਰ ਤੇ ਰੱਖੀ ਜਾਂਦੀ ਹੈ। ਜਮ ਜਿਹੜਿਆਂ ਨੂੰ ਨਾਲ ਜਾਂਦੇ ਹਨ, ਉਹ ਪੰਡ ਜਿਹੜੀ ਸਿਰ ਤੇ ਚੁੱਕੀ ਨਹੀਂ ਜਾਂਦੀ, ਫਿਰ ਭਾਰੀ ਹੁੰਦੀ ਹੈ ਪਾਪਾਂ ਦੀ ਪੰਡ। ਤੇ ਭਗਤ ਜੀ ਕਹਿੰਦੇ ਇੱਕੋ ਹੀ ਰਸਤਾ ਹੈ ਬਚਣ ਦਾ, ਸੰਗਤ ਕਰ ਲਈਏ। ਕਹਿੰਦੇ ਨਹੀਂ ਤਾਂ ਜਾਮਾਂ ਨੇ ਤਾਂ ਨਾਲ ਨਾਲ ਹੀ ਤੁਰੇ ਫਿਰਨਾ, ਜਿਵੇਂ ਜਿਵੇਂ ਉਹ ਪਾਪਾਂ ਦੀ ਕਰਮਾਂ ਦੀ ਪੰਡ ਭਾਰੀ ਹੁੰਦੀ ਜਾਂਦੀ ਹੈ ਤੇ ਜਮ ਤਾਂ ਉਡੀਕਦਾ, ਕਾਲ ਉਡੀਕਦਾ ਕਿ ਕਦੋਂ ਸਾਹ ਪੂਰੇ ਹੋਣੇ ਨੂੰ ਸਜ਼ਾ ਦੇਵਾਂ। ਤੇ ਭਗਤ ਜੀ ਕਹਿੰਦੇ ਇਸ ਬੰਦੈ ਸਿਰ ਜਨਮ ਹੋਤ ਹੈ ਜਮ ਨਹੀਂ ਹਟੈ ਗੁਸਾਈ। ਭਗਤ ਜੀ ਕਹਿੰਦੇ ਜਮਾਂ ਨੇ ਨਹੀਂ ਭੱਜਣਾ, ਉਹਨਾਂ ਨੇ ਤਾਂ ਜਾਨ ਕੱਢ ਕੇ ਲੈ ਕੇ ਜਾਣੀ ਹੈ। ਕਹਿੰਦੇ ਇਸ ਕਰਕੇ ਪਹਿਲੋਂ ਹੀ ਅਸੀਂ ਇਹ ਸਮਾਂ ਸੰਭਾਲ ਲਈਏ, ਬੰਦਗੀ ਕਰ ਲਈਏ, ਭਜਨ ਕਰ ਲਈਏ, ਤਾਂ ਕਿ ਜਮਾਂ ਦੇ ਵੱਸ ਸਾਨੂੰ ਪੈਣਾ ਹੀ ਨਾ ਪਵੇ। ਨਹੀਂ ਤਾਂ ਜਿੰਦੇ ਜੀ ਅਸੀਂ ਜਮਾਂ ਦੇ ਵੱਸ ਪੈ ਜਾਂਦੇ ਹਾਂ, ਕਿਉਂਕਿ ਜਿਹੜੇ ਕਰਮ ਅਸੀਂ ਕਮਾਉਂਦੇ ਹਾਂ ਉਹ ਪੰਡ ਸਿਰ ਤੇ ਰੱਖੀ ਜਾਂਦੀ ਹੈ ਕਰਮਾਂ ਦੀ। ਕਰਮਾਂ ਦਾ ਲੇਖਾ ਨਾਲ ਲੈ ਕੇ ਜਾਣਾ ਪੈਂਦਾ। ਜੇ ਕਮਾਈ ਕਰ ਲਾਂਗੇ, ਭਜਨ ਕਰ ਲਾਂਗੇ, ਬੰਦਗੀ ਕਰ ਲਾਂਗੇ, ਚੰਗੇ ਕੰਮ ਕਰ ਲਾਂਗੇ ਪਿਆਰਿਓ, ਫਿਰ ਉਹ ਲੇਖਾ ਨਹੀਂ ਲਿਜਾਣਾ ਪੈਂਦਾ। ਉਹ ਇੱਥੇ ਹੀ ਸੰਸਾਰ ਵਿੱਚ ਹੀ ਮਾਲਕ ਪ੍ਰਭੂ ਖਤਮ ਕਰ ਦਿੰਦਾ, ਸਾਰਾ ਚਿੱਠਾ ਪਾੜ ਦਿੰਦਾ ਗੁਰਮੁਖਾਂ ਦਾ। ਫਿਰ ਤਾਂ ਭਗਤ ਸਤਿਗੁਰੂ ਜੀ ਖੁਦ ਲੈਣ ਆਉਂਦੇ ਹਨ, ਇਹ ਜੂਨਾਂ 'ਚ ਪੈਣ ਦੀ ਲੋੜ ਨਹੀਂ ਪੈਂਦੀ। ਇਹ ਮਹਾਰਾਜ ਭਗਤ ਕਬੀਰ ਸਾਹਿਬ ਜੀ ਸਾਨੂੰ ਮੱਤ ਦੇ ਰਹੇ ਹਨ, ਕਹਿੰਦੇ ਭਾਈ ਪਹਿਲੋਂ ਪਹਿਲੋਂ ਸਮਾਂ ਸੰਭਾਲ ਲਈਏ, ਇਹ ਸਾਗਰ ਸੰਸਾਰ ਅੱਗ ਦਾ ਸਾਗਰ ਹੈ, ਇਹਨੂੰ ਪਾਰ ਕਰਨ ਵਾਸਤੇ ਸਾਨੂੰ ਸਤਿਗੁਰੂ ਦਾ ਸਾਥ, ਭਜਨ ਬੰਦਗੀ ਚਾਹੀਦੀ ਹੈ। ਉਹ ਜਿੰਨਾ ਚਿਰ ਸਾਡੇ ਕੋਲ ਸਾਹ ਹਨ ਪਿਆਰੇ, ਓਨਾ ਚਿਰ ਹੀ ਅਸੀਂ ਕਰ ਸਕਦੇ ਹਾਂ। ਉਸ ਤੋਂ ਬਾਅਦ ਪਛਤਾਵਾ ਹੈ, ਉਸ ਤੋਂ ਬਾਅਦ ਪਿਆਰੇ ਕੁਝ ਵੀ ਨਹੀਂ ਬਣਨਾ। ਅਸੀਂ ਰੋਕ ਰਲਾ ਕੇ ਬਹਿ ਜਾਂਦੇ ਹਾਂ, ਜਿਹੜੀ ਆਤਮਾ ਜਾਂਦੀ ਹੈ ਉਹਨੂੰ ਉਸੇ ਹਿਸਾਬ ਨਾਲ ਕੋਈ ਜਗ੍ਹਾ ਮਿਲਦੀ ਹੈ। ਇਹ ਇੰਨੀਆਂ ਕੁ ਪਿਆਰਿਓ ਹਾਜ਼ਰੀਆਂ ਪ੍ਰਵਾਨ ਕਰਿਓ। ਇੱਥੇ ਭਗਤ ਜੀ ਦੇ ਨੌ ਸ਼ਬਦ ਸੰਪੂਰਨ ਹੁੰਦੇ ਹਨ, ਦੋ ਤੁਕੇ ਭਾਵ ਦੋ ਦੋ ਤੁਕਾਂ ਵਾਲੇ ਪੰਕਤੀਆਂ ਵਾਲੇ ਸ਼ਬਦ ਸਨ। ਅੱਗੇ ਪਿਆਰਿਓ ਭਗਤ ਜੀ ਦੇ ਲੰਮੇ ਸ਼ਬਦ ਆਰੰਭ ਹੋਣੇ ਹਨ, ਚੌਪਦੇ, ਇੱਕ ਤੁਕੇ, ਦੋ ਤੁਕੇ, ਚਾਰ ਤੁਕੇ ਵਾਲੇ, ਉਹ ਕੱਲ੍ਹ ਨੂੰ ਆਰੰਭ ਹੋਣਗੇ। ਬਾਣੀ ਵਿਚਾਰ ਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।